ਹਾਲਾਤ ਨੇ ਪੰਜਾਬ ਦੇ ਜਿਹੜੇ ਅੱਜ ਤੁਹਾਨੂੰ ਦਿਖਾ ਰਹੇ ਆ। ਇਹ ਵਿਚਾਰੇ ਲੋਕ, ਅਸੀਂ ਖੜੇ ਆ ਰਾਵੀ ਦੇ ਕੰਢੇ, ਇੱਧਰ ਸਾਡੇ ਰਾਵੀ ਆ ਜਿੱਥੋਂ ਟੁੱਟੀ ਆ, ਧੁੱਸੀ ਬੰਨ ਟੁੱਟਿਆ ਤੇ ਅਸੀਂ ਪਿੰਡ ਖੜੇ ਆ, ਇੱਕ ਪਿੰਡ ਕਿਹੜਾ? ਘੋਨੇਵਾਲ ਪਿੰਡ ਆ, ਰਮਦਾਸ ਹਲਕਾ, ਗੁਰਦਾਸਪੁਰ ਜ਼ਿਲ੍ਹਾ। ਤੇ ਮੇਰੇ ਪਿੱਛੇ ਆਹ ਦੇਖੋ ਵਿਚਾਰਾ ਆ ਨੌਜਵਾਨ ਮੇਰੇ ਨਾਲ ਖੜਾ, 1.5 ਕਰੋੜ ਰੁਪਈਆ ਲਾਇਆ, 1.5 ਕਰੋੜ ਰੁਪਈਆ ਇਸ ਨੌਜਵਾਨ ਨੇ ਆ ਬੜੇ ਸ਼ੌਂਕ ਦੇ ਨਾਲ ਜਿਹੜਾ ਇਹ ਘਰ ਪਾਇਆ ਇਹਨੇ, ਕੋਠੀ ਪਾਈ ਆ ਤੇ ਜਿਹੜੀ ਆ ਧੁੱਸੀ ਬੰਨ ਟੁੱਟਣ ਕਰਕੇ ਵਹਿ ਗਈ ਆ, ਰੁੜ ਗਈ ਆ। ਤੇ ਇਸ ਇਲਾਕੇ 'ਚ ਅਸੀਂ ਦੇਖਦੇ ਆ, ਮੇਰੇ ਇੱਧਰਲੇ ਪਾਸੇ 15 ਫੁੱਟ ਪਾਣੀ ਵਹਿੰਦਾ। ਇੱਥੇ ਆਹ ਹਾਲਾਤ ਨੇ ਤੇ ਇਹ ਪਾਣੀ ਸ਼ਾਇਦ ਮੈਨੂੰ ਲੱਗਦਾ 15 ਜਾਂ 20 ਦਿਨਾਂ ਹੀ ਵਹੀ ਜਾਣਾ, ਤੁਰਿਆ ਜਾਣਾ। 15-20 ਦਿਨ ਤਾਂ ਇਹ ਪਾਣੀ ਰੁਕਣਾ ਤੇ ਉਦੋਂ ਬਾਅਦ ਦੇ ਹਾਲਾਤ ਆਪਾਂ ਦੇਖ ਲਓ ਵੀ ਜਦੋਂ ਇਹ ਸਾਰੀਆਂ ਇੱਥੇ ਆ ਦੇਖ ਲਓ ਚਰੀਆਂ ਚੁਰੀਆਂ, ਕਮਾਦ ਕਮੂਦ ਸਭ ਡੁੱਬ ਗਏ ਆ, ਘਰ ਡੁੱਬ ਗਏ ਆ। ਅਸੀਂ ਸਾਰੇ ਇਹਨਾਂ ਪਿੰਡਾਂ ਜਾ ਕੇ ਆਏ ਆ। ਕਿਹੜੇ ਕਿਹੜੇ ਪਿੰਡਾਂ 'ਚ ਆਪਾਂ ਗਏ, ਕੀ ਕੀ ਨਾਂ ਸੀ?
ਸਿੰਘਪੁਰਾ, ਸ਼ਾਮਪੁਰਾ,
ਸਿੰਘਪੁਰਾ, ਸ਼ਾਮਪੁਰਾ, ਮਾਛੀ ਵਾਲਾ, ਮਾਛੀ ਵਾਲਾ, ਜੱਟਾ ਬਸੀਆਂ।
ਮਾਛੀ ਵਾਲਾ, ਜੱਟਾ ਬਸੀਆਂ,